ਉੱਤਰ ਪ੍ਰਦੇਸ਼ ਵਿੱਚ ਯੋਗੀ ਜੀ ਨੇ ਜਿਸ ਤਰ੍ਹਾਂ ਸਫਾਇਆ ਕੀਤਾ ਹੈ ਉਸ ਅਹ, ਆਤੰਕਵਾਦ ਦਾ, ਉਸ ਜਿਹੜਾ ਅਹ, ਉੱਥੇ ਬਦਮਾਸ਼ਾਂ ਦਾ ਔਰ ਜਿਹੜਾ ਉੱਥੇ ਅਹ, ਜੰਗਲ ਰਾਜ ਸੀ, ਸੋ ਉਹ ਅੱਜ ਪੰਜਾਬ ਵਿੱਚ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖਿਆ ਆਮ ਆਦਮੀ ਪਟਾ- ਪਾਰਟੀ ਦੀ ਸਰਕਾਰ ਦੇ ਵਿੱਚ ਜਿੱਥੇ ਅੱਜ ਗੁੰਡਾ ਰਾਜ ਹੈ, ਜਿੱਥੇ ਅੱਜ ਆਤੰਕਵਾਦੀਆਂ ਦਾ ਦਬਾਅ ਹੈ, ਜਿੱਥੇ ਅੱਜ ਭੂਮੀ ਮਾਫੀਆ ਦਾ ਦਬਾਅ ਹੈ, ਜਿੱਥੇ ਅੱਜ ਰੇਤ ਮਾਫੀਆ ਦਾ ਦਬਾਅ ਹੈ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਤੇ, ਜਿੱਥੇ ਅੱਜ ਸ਼ਰਾਬ ਮਾਫੀਆ ਦਾ ਦਬਾਅ ਹੈ, ਜਿੱਥੇ ਅੱਜ ਡਰੱਗ ਮਾਫੀਆ ਦਾ ਦਬਾਅ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕ ਆਤੰਕਿਤ ਨੇ, ਚੋਰੀਆਂ ਹੋ ਰਹੀਆਂ, ਡਾਕੇ ਵੱਜ ਰਹੇ ਨੇ। ਔਰ ਇੱਕ ਹਜ਼ਾਰ ਰੁਪਏ ਦੀ ਜਿਹੜੀ ਯੋਜਨਾ ਕਹੀ ਸੀ, ਅੱਜ ਉਹ ਆਮ ਆਦਮੀ ਪਾਰਟੀ ਦੀ ਯੋਜਨਾ ਕਿਤੇ ਨਜ਼ਰ ਨਹੀਂ ਆ ਰਹੀ। ਸੋ ਇਹ ਤੁਹਾਨੂੰ ਆਮ ਆਦਮੀ ਪਾਰਟੀ ਦਾ ਰਿਪੋਰਟ ਕਾਰਡ ਹੈ ਕਿ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਕਾਰਪੋਰੇਸ਼ਨ ਦੇ ਇਲੈਕਸ਼ਨ ਤੇਈ ਜਨਵਰੀ ਤੋਂ ਪਹਿਲੀ ਵਾਰੀ ਹੋਇਆ, ਤੇਈ ਜਨਵਰੀ ਪਿਛਲੇ ਸਾਲ ਤੋਂ ਡਿਊ ਨੇ ਹਿੰਮਤ ਨਹੀਂ ਪਈ ਲੋਕਾਂ ਤੋਂ ਡਰਦੇ ਕਿ ਉਹ ਇਲੈਕਸ਼ਨ ਆਮ ਆਦਮੀ ਪਾਰਟੀ ਕਰਵਾ ਸਕੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਬੁੱਕਲੈਟ ਦੀ ਸਾਰੀ ਡਿਟੇਲ ਦਿੱਤੀ ਹੈ, ਮੈਂ ਪੜ੍ਹ ਦਿੱਤੇ ਹੈ ਜਿਹੜੇ ਫੈਕਟਰ, ਬਾਕੀ ਤੁਸੀਂ ਬੁੱਕਲੈਟ ਤੋਂ ਪੜ੍ਹ ਕੇ ਲਿਖ ਦੇਣਾ। ਜਿਹੜੀ ਅਕਾਲੀ ਦਲ ਦਾ ਕੈਂਡੀਡੇਟ ਅਨਿਲ ਜੋਸ਼ੀ, ਪਹਿਲੇ ਤੇ ਮੈਂ ਅਨਿਲ ਜੋਸ਼ੀ ਜੀ ਤੋਂ ਇਹ ਜਵਾਬ ਮੰਗਣਾ ਕਿ ਸਾਰੇ ਅਸੀਂ ਭਾਰਤੀ ਜਨਤਾ ਪਾਰਟੀ 'ਚ ਗਏ ਹਾਂ, ਹੁਣ ਆਸ਼ਾ ਖੰਨਾ ਜੀ ਸਾਡੇ ਸੀਨੀਅਰ ਨੇ, ਸੁਰੇਸ਼ ਚੰਦੇਲ ਜੀ, ਸਾਰੇ ਗਏ ਆ, ਤੇ ਉਸ ਲੈਵਲ ਤੇ ਤੁਸੀਂ ਅੱਜ ਕਿਉਂ ਬਾਹਰ ਧਕੇਲੇ ਗਏ? ਤੁਹਾਡੇ ਵਿਵਹਾਰ, ਤੁਹਾਡੇ ਆਚਰਣ ਕਰਕੇ ਤੁਸੀਂ ਬਾਹਰ ਧਕੇਲੇ ਗਏ। ਔਰ ਅੱਜ ਮੈਂ ਤੁਹਾਡੇ ਤੋਂ ਇਹ ਜਵਾਬ ਮੰਗਣਾ ਕਿ ਜਿਹੜਾ ਸੁਖਬੀਰ ਬਾਦਲ ਜੀ ਤੁਸੀਂ ਇਹ ਬਿਆਨ ਦਿੱਤਾ ਹੈ, ਹੁਕਮਨਾਮਾ ਹੀ ਜਾਰੀ ਕਰਤਾ ਕਿ ਸਿੱਖ ਬੰਧੂ ਬੀਜੇਪੀ ਨੂੰ ਵੋਟ ਨਾ ਦੇਣ, ਤੇ ਇਹ ਹੁਕਮਨਾਮਾ ਜਾਰੀ ਕਰਨ ਦਾ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਹੁਕਮਨਾਮਾ ਜਾਰੀ ਕਰਦੇ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ, ਤੇ ਕੀ ਤੁਸੀਂ ਅੱਜ ਉਹਨਾਂ ਦੀ ਤਾਕਤ ਵਰਤਣੀ ਸ਼ੁਰੂ ਕਰ ਦਿੱਤੀ ਹੈ? ਅੱਜ ਪ੍ਰਧਾਨ ਮੰਤਰੀ ਜੀ ਹਿੰਦੂਆਂ ਦੇ ਵੀ ਪ੍ਰਧਾਨ ਮੰਤਰੀ ਨੇ, ਸਿੱਖ ਬੰਧੂਆਂ ਦੇ ਵੀ ਪ੍ਰਧਾਨ ਮੰਤਰੀ ਨੇ, ਮੁਸਲਿਮ ਦੇ ਵੀ ਪ੍ਰਧਾਨ ਮੰਤਰੀ ਨੇ, ਕ੍ਰਿਸਚਨ ਦੇ ਵੀ ਪ੍ਰਧਾਨ ਮੰਤਰੀ ਨੇ, ਜੈਨ ਦੇ ਵੀ ਪ੍ਰਧਾਨ ਮੰਤਰੀ ਨੇ, ਬੌਧ ਦੇ ਵੀ ਪ੍ਰਧਾਨ ਮੰਤਰੀ ਨੇ। ਉਸੇ ਕਰਕੇ ਸੀਏਏ ਉਹਨਾਂ ਨੇ ਲਾਗੂ ਕੀਤਾ ਹੈ ਕਿ ਸੀਏਏ ਲਾਗੂ ਕਰਕੇ ਅੱਜ ਜਿੰਨੀਆਂ ਮੈਂ ਕੈਟਾਗਰੀਜ਼ ਦੱਸੀਆਂ ਨੇ ਮੁਸਲਿਮ ਦੇਸ਼ਾਂ ਦੇ ਵਿੱਚ, ਜਿਹੜਾ ਕਿ ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਅਫਗਾਨਿਸਤਾਨ, ਜਿੱਥੇ ਕਿ ਇਹ ਬੰਧੂ ਸਾਡੇ ਹਿੰਦੂ, ਸਿੱਖ ਬੰਧੂ, ਬੌਧ, ਪਾਰਸੀ, ਜੈਨ ਜਿਹੜੇ ਆਤੰਕਿਤ ਸੀ, ਜਿਨ੍ਹਾਂ ਦਾ ਸ਼ੋਸ਼ਣ ਹੋ ਰਿਹਾ ਸੀ, ਜਿਨ੍ਹਾਂ ਦੀ ਹੱਤਿਆ ਹੋ ਰਹੀ ਸੀ, ਜਿਨ੍ਹਾਂ ਦਾ ਧਰਮ ਪਰਿਵਰਤਨ ਹੋ ਰਿਹਾ ਸੀ, ਉਹਨਾਂ ਨੂੰ ਵਾਪਸ ਲੈ ਕੇ ਆਏ ਤੇ ਮੋਦੀ ਜੀ ਨੇ ਉਹਨਾਂ ਨੂੰ ਨਾਗਰਿਕਤਾ ਦੇਣ ਦਾ ਕਾਨੂੰਨ ਬਣਾਇਆ ਔਰ ਕਿਸੇ ਦੀ ਨਾਗਰਿਕਤਾ ਖੋਹੀ ਨਹੀਂ ਹੈ। ਸੋ ਉਸੇ ਤਰ੍ਹਾਂ ਹੀ ਮੋਦੀ ਜੀ ਨੇ ਜਿਹੜਾ ਐਨਆਰਸੀ ਕਾਨੂੰਨ ਬਣਾਇਆ ਕਿ ਜਿਹੜੇ ਕਾਂਗਰਸ ਨੇ ਔਰ ਅਹ, ਆਪਣੀ ਇਕਹੱਤਰ ਦੀ ਜੰਗ ਵਿੱਚ ਲੱਖਾਂ ਕਰੋੜਾਂ ਜਿਹੜੇ ਬੰਗਲਾਦੇਸ਼ੀ ਸੀਗੇ, ਉਹਨਾਂ ਨੂੰ ਘੁਸਪੈਠ ਕਰਾ ਦਿੱਤੀ ਔਰ ਬੰਗਲਾਦੇਸ਼ੀ ਆਤੰਕਵਾਦੀ ਬਣ ਗਏ ਔਰ ਵੋਟ ਬੈਂਕ ਦੀ ਰਾਜਨੀਤੀ ਕੀਤੀ, ਭਾਵੇਂ ਉਹ ਮਮਤਾ ਬੈਨਰਜੀ ਬੈਨਰਜੀ ਹੋਏ, ਭਾਵੇਂ ਉਹ ਕਾਂਗਰਸ ਹੋਏ। ਤੇ ਅੱਜ ਉਹਨਾਂ ਨੂੰ ਬਾਹਰ ਖਦੇੜਨ ਦਾ ਜਿਹੜਾ ਹੈ ਉਹ ਉਪਰਾਲਾ ਕਿਹਨੇ ਕੀਤਾ ਹੈ? ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਹੈ। ਇਹ ਬੁਕਲੇਟ ਸਾਡੀ ਅਠਾਰਾਂ ਹਜ਼ਾਰ ਇੱਕ ਸੌ ਸੱਤਰ ਕਿਸਾਨਾਂ ਨੂੰ ਛੇ ਹਜ਼ਾਰ ਰੁਪਏ ਦਾ ਜਿਹੜੀ ਪੈਨਸ਼ਨ ਹੈ, ਉਹ ਸਕੀਮ ਦਿੱਤੀ ਹੈ ਔਰ ਉਹਦੇ ਨਾਲ ਸੋਇਲ ਕਾਰਡ ਦੀ ਸਕੀਮ ਵੀ ਦਿੱਤੀ ਹੈ ਕਿ ਜਿਹੜਾ ਸੋਇਲ ਕਾਰਡ ਹੈ ਕਿ ਤੁਸੀਂ ਮਿੱਟੀ ਚੋਂ ਟੈਸਟਿੰਗ ਕਰੋ ਔਰ ਟੈਸਟਿੰਗ ਕਰਨ ਤੋਂ ਬਾਅਦ ਸਿਰਫ ਉਹ ਖਾਦ ਪਾਓ ਜਿਹਦੀ ਲੋੜ ਹੈ, ਨਾਈਟ੍ਰੋਜਨ ਦੀ ਲੋੜ ਹੈ, ਫਾਸਫੋਰਸ ਦੀ ਲੋੜ ਹੈ, ਕਿਸੇ ਦੀ ਲੋੜ ਹੈ, ਉਹੀ ਖਾਦ ਪਾਓ। ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ, ਕਿਉਂਕਿ ਇਹਦੇ ਨਾਲ ਪ੍ਰਦੂਸ਼ਣ ਔਰ ਕੈਂਸਰ ਵੀ ਫੈਲਦਾ ਹੈਗਾ। ਉਸ ਤੋਂ ਬਾਅਦ ਛਿਆਸੀ ਸੌ ਨੌਂ ਸੋਇਲ ਕਾਰਡ ਜਿਹੜੇ ਨੇ ਉਹ ਦਿੱਤੇ ਨੇ, ਜਿਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਔਰ ਛੇ ਹਜ਼ਾਰ ਰੁਪਏ ਸਾਰੇ ਕਿਸਾਨਾਂ ਨੂੰ ਛੇ ਹਜ਼ਾਰ ਰੁਪਏ ਸਾਲਾਨਾ ਜਿਹੜੀ ਸਨਮਾਨ ਇੱਕ ਨਿਧੀ ਦੇ ਰਹੇ ਨੇ, ਉਹ ਕਿਸਾਨ ਸਨਮਾਨ ਨਿਧੀ ਜਿਹੜੀ ਹੈ ਉਹ ਮੋਦੀ ਜੀ ਦੀ ਸਰਕਾਰ ਨਿਰੰਤਰ ਦੇ ਰਹੀ ਹੈ, ਜਿਹੜੀ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਸੀ ਦਿੱਤੀ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੋਂ ਦਸ ਲੱਖ ਸੰਤਾਲੀ ਹਜ਼ਾਰ ਸੱਤ ਸੌ ਨੌਂ ਜਿਹੜਾ ਸਾਡੇ ਗਰੀਬ ਜਨਤਾ ਹੈ, ਉਹਨਾਂ ਨੂੰ ਫ੍ਰੀ ਰਾਸ਼ਨ ਪੰਜਾਬ ਦੇ ਵਿੱਚ ਮਿਲ ਰਿਹਾ, ਜਦਕਿ ਦੇਸ਼ ਵਿੱਚ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਹੈ ਉਹ ਫ੍ਰੀ ਰਾਸ਼ਨ ਮਿਲ ਰਿਹਾ ਹੈ। ਔਰ ਮੋਦੀ ਜੀ ਨੇ ਇਹ ਵਾਅਦਾ ਕੀਤਾ ਹੈ ਕਿ ਆਉਣ ਵਾਲੇ ਪੰਜ ਸਾਲ ਤੱਕ ਵੀ ਇਹ ਫ੍ਰੀ ਰਾਸ਼ਨ ਮਿਲਦਾ ਰਹੇਗਾ। ਉਸ ਤੋਂ ਬਾਅਦ ਚਾਰ ਲੱਖ ਅਠਾਸੀ ਹਜ਼ਾਰ ਛੇ ਸੌ ਚੁਹੱਤਰ ਲੋਕਾਂ ਨੂੰ ਫ੍ਰੀ ਮੈਡੀਕਲ ਸੁਵਿਧਾ, ਜਿਹਨੂੰ ਅਸੀਂ ਆਯੁਸ਼ਮਾਨ ਕਹਿੰਦੇ ਆ, ਪੰਜ ਲੱਖ ਤੱਕ ਇਲਾਜ ਫ੍ਰੀ, ਦਵਾਈ ਫ੍ਰੀ, ਟੈਸਟ ਫ੍ਰੀ, ਹਸਪਤਾਲ ਫ੍ਰੀ। ਕਿ ਕੀਮਤੀ ਜਾਨਾਂ ਜਿਹੜੀਆਂ ਵਿਪਕਸ਼ੀ ਸਰਕਾਰਾਂ 'ਚ ਚਲੇ ਜਾਂਦੀਆਂ ਸੀ, ਉਹ ਜਾਨਾਂ ਸੁਰੱਖਿਅਤ ਕੀਤੀਆਂ ਮੋਦੀ ਜੀ ਨੇ ਕਿ ਪੰਜ ਲੱਖ ਰੁਪਏ ਤੱਕ ਤੁਸੀਂ ਕਾਰਡ ਦਿਓ ਤੇ ਤੁਰੰਤ ਤੁਹਾਡਾ ਇਲਾਜ ਹੁੰਦਾ ਹੈ। ਉਸ ਤੋਂ ਬਾਅਦ ਬਾਈ ਹਜ਼ਾਰ ਤਿੰਨ ਨੌਜਵਾਨਾਂ ਨੂੰ ਕੌਸ਼ਲ ਵਿਕਾਸ ਯੋਜਨਾ ਵਿੱਚ ਸਕਿੱਲ ਡਿਵੈਲਪਮੈਂਟ ਟ੍ਰੇਨਿੰਗ ਦਿੱਤੀ ਹੈ, ਜਿਨ੍ਹਾਂ ਤੋਂ ਕਾਫੀ ਨੌਜਵਾਨ ਜਿਹੜੇ ਨੇ ਉਹ ਆਤਮ ਨਿਰਭਰ ਹੋ ਚੁੱਕੇ ਨੇ। ਸੋ ਮੋਦੀ ਜੀ ਨੇ ਅੱਜ ਸਾਰੇ ਦੇਸ਼ ਦੇ ਨਾਲ ਪੰਜਾਬ ਵਿੱਚ ਜਿੱਥੇ ਹਰ ਇੱਕ ਨੂੰ ਮਕਾਨ ਦਿੱਤਾ ਹੈ, ਛੱਤ ਦਿੱਤੀ ਹੈ, ਉੱਥੇ ਹਰ ਇੱਕ ਨੂੰ ਸ਼ੌਚਾਲਿਆ ਵੀ ਦਿੱਤਾ ਹੈ, ਉੱਥੇ ਹਰ ਘਰ ਵਿੱਚ ਮੁਫਤ ਬਿਜਲੀ ਵੀ ਦਿੱਤੀ ਹੈ, ਉੱਥੇ ਉਹਨਾਂ ਨੇ ਹਰ ਘਰ ਵਿੱਚ ਘਰ ਵਿੱਚ ਪਾਣੀ ਦਾ ਕਨੈਕਸ਼ਨ ਵੀ ਦਿੱਤਾ ਹੈ। ਸੋ ਉਸ ਲਿਹਾਜ਼ ਦੇ ਨਾਲ ਅੱਜ ਸਰਵ ਸੁਵਿਧਾ ਸੰਪੰਨ ਜੀਵਨ ਜਿਹੜਾ ਉਹ ਗੈਸ ਸਿਲੰਡਰ ਤੁਹਾਨੂੰ ਦੱਸਿਆ ਹੀ ਹੈ, ਉਜਵਲਾ ਯੋਜਨਾ ਇੱਕ, ਉਹ ਵੀ ਸਭ ਨੂੰ ਫ੍ਰੀ ਮਿਲਿਆ ਹੈ। ਤੋ ਉਸ ਲਿਹਾਜ਼ ਦੇ ਨਾਲ ਅੱਜ ਜਿਹੜੇ ਗਰੀਬ ਵਿਅਕਤੀ ਸੀ, ਜਿਨ੍ਹਾਂ ਨੂੰ ਇਹ ਮੁਸ਼ਕਲਾਂ ਆ ਰਹੀਆਂ ਸੀ, ਉਹਨਾਂ ਨੂੰ ਹਰ ਸੁਵਿਧਾ ਜਿਹੜੀ ਹੈ ਉਹ ਮੋਦੀ ਜੀ ਨੇ ਅੱਜ ਪ੍ਰਦਾਨ ਕਰ ਦਿੱਤੀ ਹੈ। ਔਰ ਅੱਜ ਦੇ ਦਿਨ ਤੁਸੀਂ ਮੋਦੀ ਜੀ ਦੀਆਂ ਉਪਲਬਧੀਆਂ ਦੇਖੋ ਕਿ ਜਿਹੜਾ ਰਾਮ ਮੰਦਿਰ ਹੈ, ਸਾਢੇ ਪੰਜ ਸੌ ਸਾਲ ਤੋਂ ਰਾਮ ਜੀ ਝੋਪੜੀ 'ਚ ਬੈਠ ਕੇ ਪ੍ਰਤੀਸ਼ਠਾ ਪ੍ਰਤੀਕਸ਼ਾ ਕਰ ਰਹੇ ਸੀ ਕਿ ਉਹਨਾਂ ਨੂੰ ਮੰਦਿਰ ਸਥਾਨ ਮਿਲੇ। ਮੋਦੀ ਜੀ ਨੇ ਪੈਰਵਾਈ ਕਰਕੇ ਸੁਪਰੀਮ ਕੋਰਟ ਵਿੱਚ ਅੱਜ ਭਗਵਾਨ ਰਾਮ ਨੂੰ ਮੰਦਿਰ ਦੇ ਵਿੱਚ ਸਥਾਨ ਦਿੱਤਾ ਔਰ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਕਰਕੇ ਦੇਸ਼ ਦੇ ਨਾਗਰਿਕ, ਦੁਨੀਆ ਦੇ ਸਾਰੇ ਰਾਮ ਭਗਤਾਂ ਨੂੰ ਇਹ ਮੌਕਾ ਦਿੱਤਾ ਹੈ ਕਿ ਉੱਥੇ ਦਰਸ਼ਨ ਕਰਨ। ਅੱਜ ਤਿੰਨ ਸੌ ਸੱਤਰ ਜਿਹੜੀ ਵਿਘਟਨਕਾਰੀ ਧਾਰਾ ਸੀ, ਉਹ ਧਾਰਾ ਜਿਹਦੀ ਕਿ ਪੰਡਤ ਨਹਿਰੂ ਦੀ ਗਲਤੀ ਕਰਕੇ ਲੱਗੀ ਸੀ ਉਸ ਵੇਲੇ, ਜਿਹਦੇ ਕਰਕੇ ਕਸ਼ਮੀਰ ਜਿਹੜਾ ਸੀਗਾ ਪੰਡਤ ਨਹਿਰੂ ਦੀ ਗਲਤੀ ਕਰਕੇ ਕੋਈ ਡਿਲੇ ਡਿਸੀਜਨ ਕੀਤਾ। ਜਿਹੜੇ ਮਹਾਰਾਜਾ ਸੀਗੇ ਗੁਲਾਬ ਸਿੰਘ, ਉਹ ਉਸ ਵੇਲੇ ਇਹ ਚਾਹੁੰਦੇ ਸੀਗੇ ਕਿ ਇਹ ਕਸ਼ਮੀਰ ਜਿਹੜਾ ਹੈਗਾ ਇਹ ਭਾਰਤ ਦਾ ਅਭਿੰਨ ਹਿੱਸਾ ਬਣੇ, ਪਰ ਪੰਡਤ ਨਹਿਰੂ ਜੀ ਨੇ ਸ਼ੇਖ ਅਬਦੁੱਲੇ ਨੂੰ ਖੁਸ਼ ਕਰਨ ਲਈ ਡਿਲੇ ਕੀਤੀ। ਪਾਕਿਸਤਾਨ ਦੇ ਜਿਹੜੇ ਜਿਹਨੂੰ ਕਹਿ ਸਕਦੇ ਹਾਂ ਆਤੰਕਵਾਦੀ ਸੀਗੇ, ਉਹਨਾਂ ਦੀ ਸੇਨਾ ਨੇ ਇੱਕ ਹਿੱਸਾ ਕਸ਼ਮੀਰ ਤੇ ਕਬਜ਼ਾ ਕਰ ਲਿਆ। ਉਹਦੇ ਜੇ ਕਿਸੇ ਨੂੰ ਉਹ ਘਟਨਾ ਦੇ ਲਈ ਉੱਤਰਦਾਈ ਠਹਿਰਾਇਆ ਜਾ ਸਕਦਾ ਤੇ ਪੰਡਤ ਨਹਿਰੂ ਸੀਗੇ। ਫਿਰ ਉਹਨਾਂ ਨੇ ਸ਼ੇਖ ਅਬਦੁੱਲੇ ਨੂੰ ਖੁਸ਼ ਕਰਨ ਲਈ ਤਿੰਨ ਸੌ ਸੱਤਰ ਲਾਤੀ। ਅੱਜ ਲੱਖਾਂ ਜਾਨਾਂ ਕਸ਼ਮੀਰੀਆਂ ਦੀਆਂ, ਸੈਨਾ ਦੀਆਂ, ਨਿਰਦੋਸ਼ ਲੋਕਾਂ ਦੀਆਂ ਉਹ ਗਲਤ ਨੀਤੀ ਕਰਕੇ ਚਲੇ ਗਈਆਂ ਸੀ ਤੇ ਅੱਜ ਕਸ਼ਮੀਰ ਨੂੰ ਆਜ਼ਾਦ ਕਿਹਨੇ ਕਰਾਇਆ? ਉਹ ਆਜ਼ਾਦ ਕਰਵਾਇਆ ਪ੍ਰਧਾਨ ਮੰਤਰੀ ਮੋਦੀ ਜੀ ਨੇ। ਕਸ਼ਮੀਰ ਅੱਜ ਭਾਰਤ ਦਾ ਅਭਿੰਨ ਅੰਗ ਹੈ ਔਰ ਉੱਥੇ ਹਰ ਸੁਵਿਧਾ ਜੋ ਦੇਸ਼ ਵਾਸੀਆਂ ਨੂੰ ਮਿਲ ਰਹੀ ਹੈ ਉਹ ਕਸ਼ਮੀਰ ਵਾਸੀਆਂ ਨੂੰ ਮਿਲ ਰਹੀ ਹੈ। ਜਿਸ ਕਸ਼ਮੀਰੀ ਤਿਰੰਗਾ ਨਹੀਂ ਸੀ ਲਾਉਣ ਦਿੰਦੇ, ਉੱਥੇ ਤਿਰੰਗਾ ਯਾਤਰਾਵਾਂ ਨਿਕਲ ਰਹੀਆਂ ਨੇ, ਉੱਥੇ ਭਗਵਾਨ ਰਾਮ ਦੀ ਜੈ ਜੈਕਾਰ ਹੋਈ, ਉੱਥੇ ਹਰ ਨਾਗਰਿਕ ਨੂੰ ਆਪਣਾ ਧਰਮ ਮੰਨਣ ਮੰਨਣ ਦੀ ਸੁਤੰਤਰਤਾ ਮਿਲੀ। ਔਰ ਜਿੰਨੇ ਵੱਖਵਾਦੀ ਸੀ, ਭਾਵੇਂ ਉਹ ਗਿਲਾਨੀ ਹੋਏ, ਭਾਵੇਂ ਉਹ ਯਸੀਨ ਮਲਿਕ ਹੋਏ, ਭਾਵੇਂ ਉਹ ਉਮਰ ਫਾਰੂਕ ਹੋਏ, ਔਰ ਮੈਂ ਉਹਨਾਂ ਨੂੰ ਵੀ ਇਹੀ ਸਮਝਣਾ, ਸ਼ੇਖ ਅਬਦੁੱਲਾ ਜਿਹੜੇ ਕਿ ਹਮੇਸ਼ਾ ਵਿਘਟਨਕਾਰੀ ਰਹੇ, ਆਤੰਕਵਾਦੀਆਂ ਦੇ ਸਮਰਥਕ ਰਹੇ, ਮਹਿਬੂਬਾ ਮੁਫਤੀ ਜਿਹੜੀ ਆਤੰਕਵਾਦੀਆਂ ਦੀ ਸਮਰਥਕ ਰਹੀ, ਇਸੇ ਤਰ੍ਹਾਂ ਕਾਂਗਰਸ ਦੇ ਲੋਕ ਜਿਹੜੇ ਆਤੰਕਵਾਦੀਆਂ ਦੇ ਸਮਰਥਕ ਰਹੇ, ਉਹਨਾਂ ਨੂੰ ਅੱਜ ਹਾਸ਼ੀਏ ਤੇ ਲਾ ਕੇ ਅੱਜ ਕਸ਼ਮੀਰ ਜਿਹੜਾ ਹੈ ਉਹ ਭਾਰਤ ਦੇ ਵਿੱਚ ਜੋ ਸੁਵਿਧਾਵਾਂ ਨੇ ਉਹਨਾਂ ਦਾ ਆਨੰਦ ਮਾਣ ਰਿਹਾ ਹੈ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਆਤੰਕਵਾਦ ਦਾ
ਕਿਉਂਕਿ ਕੈਂਪੇਨ 'ਚ ਕਈ ਇਵੈਂਟਸ ਹੈਗੇ ਨੇ ਤੇ ਥੋੜਾ ਬਹੁਤਾ ਵਿੱਚੋਂ ਲੇਟ ਹੋਣਾ ਹੀ ਪੈਂਦਾ ਆ, ਤੇ ਇਸ ਤੋਂ ਬਾਅਦ ਵੀ ਮੈਂ ਅੱਗੇ ਜਾਣਾ, ਇਸ ਕਰਕੇ ਮੈਂ ਪਹਿਲਾਂ ਹੀ ਕਮੈਂਟਸ ਆਪਣੇ ਦੇ ਦਿੰਦਾ ਆ। ਦੇਖੋ, ਤੁਸੀਂ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਾਂ ਨੇ, ਜਿਹੜੀਆਂ ਸਾਡੇ ਅੰਮ੍ਰਿਤਸਰ 'ਚ ਪੰਜਾਬ ਲੈਵਲ ਤੇ ਤੁਹਾਨੂੰ ਹੁਣੇ ਮਲਿਕ ਸਾਹਿਬ ਨੇ ਦੱਸੀਆਂ ਨੇ, ਮੇਰੇ ਬਾਅਦ ਅਵਿਨਾਸ਼ ਜੀ ਵੀ ਇਹਦੇ ਤੇ ਬੋਲਣਗੇ ਤੇ ਅਸੀਂ ਤੁਹਾਡੇ 'ਚ ਮਟੀਰੀਅਲ ਵੀ ਡਿਸਟ੍ਰੀਬਿਊਟ ਕਰਾਂਗੇ। ਮੈਂ ਸਿਰਫ ਦੋ ਤਿੰਨ ਚੀਜ਼ਾਂ ਕਹਿਣਾ ਚਾਹੁੰਦਾ ਸੀ, ਕਿਉਂਕਿ ਕੁਝ ਦਿਨ ਪਹਿਲਾਂ ਆਪਣੇ ਇੱਥੋਂ ਦੇ ਦੋ ਟਰਮਾਂ ਦੇ ਸਾਡੇ ਐਮਪੀ ਸਾਹਿਬ ਔਜਲਾ ਜੀ ਨੇ ਇੱਕ ਇਸ਼ਤਿਹਾਰ ਕੱਢਿਆ, ਉਹਦੇ ਵਿੱਚ ਸਭ ਕੁਝ ਉਹਨਾਂ ਨੇ ਕਲੇਮ ਕੀਤਾ ਆ। ਤੇ ਅਗਰ ਅਸੀਂ ਉਸ ਇਸ਼ਤਿਹਾਰ ਨਾਲ ਜਾਈਏ ਤੇ ਅੰਮ੍ਰਿਤਸਰ ਤੇ ਪੂਰਾ ਹੀ ਡਿਵੈਲਪ ਹੋਣਾ ਚਾਹੀਦਾ, ਇੱਥੇ ਤੇ ਕੋਈ ਮੁਸ਼ਕਲਾਤ ਹੀ ਨਹੀਂ ਹੋਣੀ ਚਾਹੀਦੀ। ਇੱਥੇ ਇੰਡਸਟਰੀ ਲੈ ਲਈਏ, ਐਗਰੀਕਲਚਰ ਲੈ ਲਈਏ, ਕਾਮਰਸ ਲੈ ਲਈਏ, ਪ੍ਰੋਡਕਟਿਵਿਟੀ ਦੇਖ ਲਓ, ਇਨਕਮਾਂ ਦੇਖ ਲਓ, ਇੰਪਲੋਇਮੈਂਟ ਦੇਖ ਲਓ, ਲੋਕੀ ਪਰੇਸ਼ਾਨ ਨੇ। ਲਾਅ ਐਂਡ ਆਰਡਰ ਦਾ ਤੇ ਤੁਹਾਨੂੰ ਪਤਾ ਹੈ, ਇਹ ਤੋਂ ਜ਼ਿਆਦਾ ਕੀ ਕਹਿਣਾ ਹੈ। ਤੇ ਨਸ਼ਿਆਂ ਦੀ ਪ੍ਰੋਬਲਮ, ਹੁਣ ਇਹ ਜਿਹੜੀਆਂ ਦੋ ਟਰਮਸ ਰਹੇ ਨੇ, ਇਹ ਵਧੀਆ ਨੇ ਕਿ ਘਟੀਆ ਨੇ, ਲੋਕਾਂ ਨੂੰ ਜਾ ਕੇ ਪੁੱਛ ਲਓ। ਜੋ ਸਾਹਮਣੇ ਦਿਸਦਾ ਆ, ਉਹਦੇ ਬਾਰੇ ਕਾਲੀਆਂ ਐਨਕਾਂ ਲਾ ਕੇ ਤੇ ਗੱਲਾਂ ਕਰੋ, ਪੋਸਟਰ ਲਾ ਕੇ ਜਾਂ ਐਡ ਦੇ ਕੇ ਥੋੜਾ ਗੱਲ ਬਣ ਜਾਂਦੀ ਹੈ। ਦੇਖੋ, ਅੰਮ੍ਰਿਤਸਰ ਦੀ ਡਿਵੈਲਪਮੈਂਟ, ਅੰਮ੍ਰਿਤਸਰ ਦੀ ਪ੍ਰਗਤੀ, ਇਹ ਉਦੋਂ ਹੀ ਹੋ ਸਕਦੀ ਆ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਸਕੀਮਾਂ ਇੱਥੇ ਪੂਰੀ ਤਰ੍ਹਾਂ ਇੰਪਲੀਮੈਂਟ ਹੋਣਗੀਆਂ। ਤੁਹਾਨੂੰ ਐਗਜ਼ਾਮਪਲ ਦਿੱਤੇ ਆ, ਕਿੰਨਾ ਪੈਸਾ ਆਇਆ, ਕਿੰਨੀ ਇਨਵੈਸਟਮੈਂਟ ਆਲਰੇਡੀ ਆਈ ਆ, ਅੱਗੇ ਕਿੱਥੇ ਤੱਕ ਪਹੁੰਚੀ ਆ, ਇਹ ਤੁਸੀਂ ਆਪ ਦੇਖੋ। ਦੇਖੋ, ਅਸੀਂ ਹੋਰ ਵੀ ਕੰਕਰੀਟਲੀ ਦੋ ਕੁ ਦਿਨਾਂ 'ਚ ਮੈਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਾਂਗਾ ਜਿਹਦੇ 'ਚ ਕੰਕਰੀਟ ਕਿਹੜੀਆਂ ਚੀਜ਼ਾਂ, ਮੇਰੇ ਕੋਲ ਮੈਂ ਕਈ ਵਾਰੀ ਤੁਹਾਡੇ ਨਾਲ ਗੱਲ ਵੀ ਕੀਤੀ ਹੈ ਅੰਮ੍ਰਿਤਸਰ ਦੀ ਪ੍ਰਗਤੀ ਦੀ, ਕਿਹੜੀਆਂ ਕਿਹੜੀਆਂ ਡਿਫਰੈਂਟ ਏਰੀਆਜ਼ 'ਚ ਕੀ ਕੀ ਅਸੀਂ ਕਰਾਂਗੇ। ਬਟ ਇਸ ਵੇਲੇ ਤੇ ਮੋਦੀ ਸਾਹਿਬ ਨੇ ਕਿੰਨੇ ਪੈਸੇ ਦਿੱਤੇ ਨੇ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ। ਕਿਤੇ ਬਾਹਰ ਜਾ ਕੇ ਦੇਖੋ, ਆਪਣੇ ਵਾਲਡ ਸਿਟੀ ਦੇਖੋ, ਸਮਾਰਟ ਸਿਟੀ ਸਾਡੀ ਕਿਉਂ ਨਹੀਂ ਬਣੀ? ਉਹ ਪੈਸਾ ਕਿੱਥੇ ਲੱਗਾ, ਕਿੱਥੇ ਯੂਜ਼ ਹੋਇਆ? ਮੈਂ ਕੁਝ ਚੀਜ਼ਾਂ ਥੋੜਾ ਮੈਂਸ਼ਨ ਕਰਨਾ ਚਾਹੁੰਦਾ ਸੀ, ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਲੇਕਿਨ ਪਤਾ ਜ਼ਰੂਰ ਹੋਏਗਾ, ਸਾਡੇ ਜਰਨਲਿਸਟ ਭਰਾ ਸਭ ਜਾਣਦੇ ਨੇ। ਔਜਲਾ ਸਾਹਿਬ ਕੰਸਲਟੇਟਿਵ ਕਮੇਟੀ ਪਾਰਲੀਮੈਂਟ ਦੀ ਐਗਰੀਕਲਚਰ ਦੇ ਮੈਂਬਰ ਨੇ। ਕਦੀ ਇਹਨਾਂ ਨੇ ਕੋਈ ਰਿਕਮੈਂਡੇਸ਼ਨ ਭੇਜੀ? ਜਰਾ ਚੈੱਕ ਕਰੋ, ਫਾਰਮ ਲਾਜ਼ ਤੇ ਕੀ ਇਹਨਾਂ ਦੀ ਕੋਈ ਰਿਕਮੈਂਡੇਸ਼ਨ ਸੀਗੀ? ਇਹ ਮਾਰਚ ਤੱਕ ਕਮੇਟੀ ਦੀਆਂ ਸਾਰੀਆਂ ਪ੍ਰਿਵਿਲੇਜਸ ਇਹਨਾਂ ਨੇ ਯੂਜ਼ ਕੀਤੀਆਂ, ਕੋਈ ਰਿਜ਼ਾਈਨ ਨਹੀਂ ਕੀਤਾ।
ਤੇ ਫੇਰ ਲੋਕੀ ਕਹਿੰਦੇ ਵਿਰੋਧ ਸਿਰਫ ਬੀਜੇਪੀ ਦਾ ਹੁੰਦਾ ਹੈ। ਇਹ ਕੀ ਪੋਲਿਟਿਕਸ ਖੇਡੀ ਜਾ ਰਹੀ ਹੈ? ਜਿਹੜੀਆਂ ਸੜਕਾਂ ਨੇ ਆਪਣੇ, ਜਿੰਨੀਆਂ ਵੀ ਵੱਡੀਆਂ ਸੜਕਾਂ ਬਣੀਆਂ, ਇਹ ਪ੍ਰਧਾਨ ਮੰਤਰੀ ਮੋਦੀ ਜੀ ਤੇ ਗਡਕਰੀ ਜੀ ਨੇ ਬਣਾਈਆਂ, ਸਭ ਨੂੰ ਪਤਾ ਹੈ। ਤੇ ਉਹਦਾ ਆਪਣੇ ਆਪ ਕਲੇਮ ਕਰ ਲਓ ਤੇ ਫੇਰ ਉਹ ਤਾਂ ਗੱਲ ਨਹੀਂ ਨਾ ਬਣਦੀ। ਤੇ ਜਿਹੜੀ ਐਲੀਵੇਟਡ ਰੋਡ ਸੀਗੀ ਗੁਮਟਾਲੇ ਚੌਂਕ ਨੂੰ ਤੇ ਏਅਰਪੋਰਟ ਨੂੰ, ਉਹਦਾ ਦੱਸੋ ਜਰਾ, ਉਹ ਕਿਉਂ ਨਹੀਂ ਅੱਗੇ ਚੱਲ ਰਹੀ? ਤੁਸੀਂ ਤੇ ਜ਼ਿਆਦਾ ਜਾਣਦੇ ਹੋ। ਆਪਾਂ ਲੋਹਾਰਕਾ ਰੋਡ ਬ੍ਰਿਜ, ਹਾਂਜੀ, ਉਹ ਹਾਲੇ ਤੱਕ ਨਹੀਂ ਕੰਸਟਰਕਟ ਹੋਇਆ। ਉਹਦਾ ਕੀ ਰੀਜ਼ਨ ਹੈ? ਕੋਈ ਪਲਾਟਾਂ ਦਾ ਤਾਂ ਨਹੀਂ ਕੋਈ ਚੱਕਰ? ਦੇਖੋ ਨਾ, ਇਹ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋ ਰਹੀ ਆ। ਆ ਏਅਰਪੋਰਟ ਕਨੈਕਟੀਵਿਟੀ ਦੀ ਗੱਲ ਕਰਦੇ ਆ, ਇਹ ਕਾਰਗੋ ਫਲਾਈਟ ਇੱਕ ਵੀ ਨਹੀਂ ਚੱਲਦੀ, ਵੀਹ ਪਰਸੈਂਟ ਕਾਰਗੋ ਯੂਟਿਲਾਈਜੇਸ਼ਨ ਹੈ। ਤੇ ਏਅਰਪੋਰਟ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਸੀ, ਉਹਦਾ ਵੀ ਕਦੀ ਅਕਾਊਂਟੇਬਿਲਿਟੀ ਤੇ ਲਿਆ ਕਰੋ। ਹੋਰ ਆਪਣੀ ਐਨਰਜੀ ਦੇ ਸਟੈਂਡਿੰਗ ਕਮੇਟੀ ਦੇ ਮੈਂਬਰ ਨੇ, ਤੇ ਦੱਸੋ ਕਿੰਨਾ ਕੁ ਇੱਥੇ ਐਨਰਜੀ ਦਾ ਕੰਮ ਹੋਇਆ, ਕੋਈ ਸੋਲਰ ਕਿੰਨੀ ਕੁ ਲੱਗੀ? ਤੇ ਅਗਰ ਆਪਣੇ ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ, ਦੋ ਟਰਮਾਂ ਹੋ ਗਈਆਂ, ਦੋ ਟਰਮਾਂ ਉਹ ਨਹੀਂ ਠੀਕ ਕਰ ਸਕੇ, ਤੇ ਬਾਕੀ ਇਹਨਾਂ ਨੇ ਕੀ ਕਰਨਾ? ਇਹ ਸਾਹਮਣੇ ਪ੍ਰੈਕਟੀਕਲ ਇਸ਼ੂਜ਼ ਨੇ। ਦੇਖੋ, ਮੈਂ ਸ਼ੁਰੂ ਤੋਂ ਹੀ ਕਿਹਾ ਹੈ ਕਿ ਅਸੀਂ ਮੇਰੀ ਮਿੱਟੀ ਘੱਟਾ ਸੁੱਟਣ ਦੀ ਰਾਜਨੀਤੀ ਨਹੀਂ ਆ, ਲੇਕਿਨ ਜਿਹੜੇ ਫੈਕਟਸ ਨੇ ਉਹ ਤਾਂ ਦੇਖਣੇ ਨਾ। ਹੁਣ ਇਹ ਦੱਸੋ, ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਗੋਲਫ ਕਲੱਬ ਲਈ ਪੈਸਾ ਦਿੱਤਾ ਇਹਨਾਂ ਨੇ। ਇਹ ਤਾਂ ਹਕੀਕਤ ਹੈ। ਚੰਡੀਗੜ੍ਹ ਗੋਲਫ ਕਲੱਬ ਇਹ ਅੰਮ੍ਰਿਤਸਰ ਲਈ ਡਿਵੈਲਪਮੈਂਟ ਇਸ਼ੂਜ਼ ਨਹੀਂ ਹੈਗੇ। ਤੁਸੀਂ ਜਰਾ ਜਾ ਕੇ ਦੇਖੋ, ਆ ਡੰਪ 'ਚ ਜਾ ਕੇ ਦੇਖੋ ਤੇ ਤੁਸੀਂ ਦੇਖ ਲਓਗੇ ਅਗਲੇ ਦੋ ਤਿੰਨ ਦਿਨਾਂ 'ਚ ਕੀ ਉੱਥੇ ਇਨੀਸ਼ੀਏਟਿਵ ਲਏ ਜਾ ਰਹੇ ਨੇ। ਦੋ ਸਾਲ ਦੋ ਟਰਮਾਂ ਹੋ ਗਈਆਂ ਇੱਥੇ, ਦੋ ਟਰਮਾਂ। ਆ ਸਾਹਮਣੇ ਜਿਹੜਾ ਡਰੇਨ ਆ, ਉਹਨੂੰ ਦੇਖੋ। ਕਿਸੇ ਵੀ ਕਿਸੇ ਵੀ ਕਾਲੋਨੀ ਜਾਓ, ਕਿਸੇ ਵੀ ਕਾਲੋਨੀ 'ਚ, ਦਿਹਾਤ 'ਚ, ਅਰਬਨ ਏਰੀਆਜ਼, ਆਪਣੀਆਂ ਸਾਡੀਆਂ ਮਾਵਾਂ ਤੇ ਭੈਣਾਂ ਨਸ਼ੇ ਦੇ ਨਸ਼ੇ ਤੋਂ ਤੰਗ ਨੇ ਤੇ ਉਹਦੀ ਕੋਈ ਗੱਲ ਹੀ ਨਹੀਂ। ਦੇਖੋ ਇਹ।